ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕੋਟ ਦੀ ਜਿੱਪ ਲਾਉਣ ਦਾ ਤਰੀਕਾ। ਆਹ ਦੇਖੋ ਜੀ, ਆਪਾਂ ਜਿੱਪ ਕੋਟ ਦੀ ਉਧੇੜ ਕੇ ਰੱਖੀ ਪਈ ਹੈ ਪਹਿਲਾਂ ਹੀ, ਤੇ ਆਹ ਹੈਗੀ ਆ ਜੀ ਆਪਣੀ ਜਿੱਪ। ਅੱਜ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਕੋਟ ਦੀ ਜਿੱਪ ਲਾਉਣਾ ਦੱਸਾਂਗੇ। ਜਿੱਪ ਨੂੰ ਚੈੱਕ ਜ਼ਰੂਰ ਕਰੋ ਵੀ ਜਿੱਪ ਆਪਣੀ ਸਹੀ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੋਟ ਨੂੰ ਇਸ ਤਰੀਕੇ ਨਾਲ ਨੀਚੇ ਰੱਖਣਾ ਜੀ, ਖੱਬੇ ਵਾਲੀ ਸਾਈਡ ਸ਼ੁਰੂ ਕਰਨਾ ਆਪਾਂ। ਠੀਕ ਹੈ ਜੀ। ਕੋਟ ਨੂੰ ਸਿੱਧੇ ਤਰੀਕੇ ਨਾਲ ਨੀਚੇ ਰੱਖਣਾ, ਉੱਪਰ ਰੱਖਣੀ ਜਿੱਪ, ਜਿੱਪ ਆਪਾਂ ਉੱਤੇ ਰੱਖਣੀ ਆ ਪੁੱਠੀ। ਠੀਕ ਹੈ ਜੀ। ਦੇਖੋ ਆਹ ਸਿੱਧਾ ਵਾ, ਆਹ ਪੁੱਠਾ ਸਾਈਡ ਉਹਦੇ ਉੱਤੇ ਰੱਖਣੀ ਆ ਜੀ ਆਪਾਂ। ਇਹਨੂੰ ਬਰੋਬਰ ਵੇਚ ਕੇ ਨਾ ਇਸ ਤਰ੍ਹਾਂ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ, ਤੁਹਾਡੀ ਸਫਾਈ ਹੋਣੀ ਚਾਹੀਦੀ ਜਿੱਪ ਦੇ ਨਾਲ। ਪੁੱਠੀ ਜਿੱਪ ਰੱਖਣੀ ਆ ਜੀ ਆਪਾਂ, ਇੱਥੋਂ ਪੱਕੀ ਕਰਨੀ ਆ। ਥੱਲੇ ਵਾਲਾ ਕੋਟ ਵੀ ਸਿੱਧਾ ਰੱਖਣਾ, ਉੱਤੇ ਜਿੱਪ ਵੀ ਸਿੱਧੀ ਰੱਖਣੀ ਆ ਜੀ ਆਪਾਂ। ਹੌਲੀ ਹੌਲੀ ਸਿਲਾਈ ਲਗਾਉਂਦੇ ਨੇ ਜਾਣਾ ਆਪਾਂ। ਧਿਆਨ ਰਹੇ ਵੀ ਆਪਣੀ ਸਿਲਾਈ ਜਿੱਪ ਦੇ ਉੱਪਰ ਨਾ ਚੜ੍ਹੇ, ਫਿਰ ਜਿੱਪ ਲੱਗਣ 'ਚ ਅੜਿੱਕਾ ਲੱਗਦਾ ਜੀ। ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਸਿੱਧੇ ਤਰੀਕੇ ਨਾਲ ਰੱਖਣੀ ਜਿੱਪ ਨੂੰ। ਇੱਥੇ ਆ ਕੇ ਆਪਾਂ ਲਾਸਟ ਤੇ ਪੱਕਾ ਜ਼ਰੂਰ ਕਰੋ ਜੀ। ਕਈ ਕਸਟਮਰ ਜਿੱਪ ਖਰਾਬ ਹੋ ਜਾਂਦੀ ਆ, ਕੋਟ ਸਿੱਟ ਦਿੰਦੇ ਆ। ਕੋਟ ਸਿੱਟਣ ਦੀ ਬਿਲਕੁਲ ਲੋੜ ਨਹੀਂ ਹੈਗੀ, ਕੋਟ ਦੀ ਜਿੱਪ ਲੱਗ ਜਾਂਦੀ ਹੁੰਦੀ ਆ, ਕੋਟ ਪਹਿਲਾਂ ਵਾਂਗ ਨਵਾਂ ਤਿਆਰ ਹੋ ਸਕਦਾ ਆਪਣਾ। ਆਹ ਦੇਖੋ, ਇੱਕ ਸਾਈਡ ਵਾਲੀ ਆਪਣੀ ਜਿੱਪ ਲੱਗ ਚੁੱਕੀ ਹੈ ਜੀ। ਹੁਣ ਆਪਾਂ ਲਾਵਾਂਗੇ ਦੂਸਰੀ ਸਾਈਡ ਵਾਲੀ। ਇਹ ਜਿੱਪ ਹੋਣੀ ਆ ਉੱਪਰਲੇ ਪਾਸਿਓਂ ਸ਼ੁਰੂ ਜੀ, ਉਹ ਥੱਲੇ ਨੀਚੇ ਤੋਂ ਕੀਤੀ ਸੀਗੀ, ਇਹ ਹੋਣੀ ਉੱਪਰ ਤੋਂ ਸ਼ੁਰੂ। ਠੀਕ ਆ। ਇਹਨੂੰ ਵੀ ਇਸ ਤਰੀਕੇ ਦੇ ਨਾਲ ਆਪਾਂ ਸਿੱਧਾ ਰੱਖਣਾ ਜੀ। ਇਹਦੇ ਉੱਪਰ ਰੱਖਣੀ ਆ ਆਪਾਂ ਦੂਸਰੇ ਸਾਈਡ ਵਾਲੀ ਜਿੱਪ। ਧਿਆਨ ਰਹੇ ਵੀ ਆਪਾਂ ਸਿਰੇ ਮਿਲਾ ਕੇ ਰੱਖਣੇ ਨੇ ਤਾਂ ਕਿ ਆਪਣੀ ਜਿੱਪ ਉੱਚੀ ਨੀਵੀਂ ਨਾ ਹੋ ਸਕੇ। ਇੱਥੋਂ ਹੁਣ ਆਪਾਂ ਫੇਰ ਸਿਲਾਈ ਪੱਕੀ ਕਰਕੇ ਲੈ ਕੇ ਜਾਣਾ ਜੀ। ਧਿਆਨ ਰਹੇ ਵੀ ਆਪਣੀ ਸਿਲਾਈ ਜਿੱਪ ਦੀ ਉੱਪਰ ਨਹੀਂ ਚੜ੍ਹਨੀ ਚਾਹੀਦੀ, ਫਿਰ ਜਿੱਪ ਲੱਗਣ 'ਚ ਦਿੱਕਤ ਆਉਂਦੀ ਹੈ, ਜਿੱਪ ਤੁਹਾਡੀ ਛੇਤੀ ਖਰਾਬ ਹੋ ਸਕਦੀ ਹੈ। ਸਿਰਫ 15 ਰੁਪਏ ਦੇ ਵਿੱਚ ਤੁਹਾਡਾ ਕੋਟ ਪਹਿਲਾਂ ਵਾਂਗ ਨਵਾਂ ਤਿਆਰ ਹੋ ਸਕਦਾ।
ਤੁਹਾਨੂੰ ਦੁਬਾਰਾ ਤੋਂ 500-700 ਰੁਪਈਆ ਖਰਚਣ ਦੀ ਕੋਈ ਲੋੜ ਨਹੀਂ ਜੀ। ਸਿਰਫ 15 ਤੋਂ 20 ਰੁਪਈਏ ਦੇ ਵਿੱਚ ਤੁਹਾਡਾ ਕੋਟ ਬਣ ਕੇ ਫਿਰ ਤੋਂ ਤਿਆਰ। ਇਹ ਸੀਗੀ ਆਪਣੀ ਦੂਸਰੀ ਸਾਈਡ ਵਾਲੀ ਜਿੱਪ ਜੀ। ਦੂਸਰੀ ਸਾਈਡ ਵਾਲੀ ਆਪਣੀ ਜਿੱਪ ਲੱਗ ਚੁੱਕੀ ਆ। ਹੁਣ ਆਪਾਂ ਜਿੱਪ ਨੂੰ ਖੋਲ੍ਹਣਾ ਵਾ। ਹੁਣ ਆਪਾਂ ਲਗਾਵਾਂਗੇ ਇਹਦੇ ਉੱਪਰ ਦੀ ਸਿਲਾਈ, ਜਿਹੜੀ ਆਪਣੀ ਇਸ ਸਾਈਡ ਨੂੰ ਖੁੱਲ੍ਹਦੀ ਆ। ਆਪਾਂ ਇਹਨੂੰ ਨੀਚੇ ਕਰਕੇ ਉੱਪਰ ਦੀ ਇੱਕ ਸਿਲਾਈ ਲਗਾਵਾਂਗੇ ਤਾਂ ਕਿ ਆਪਣੀ ਜਿੱਪ ਦੱਬੀ ਜਾ ਸਕੇ, ਬਾਹਰ ਨੂੰ ਖੁੱਲ੍ਹ ਨਾ ਸਕੇ। ਪੱਕਾ ਕਰਨਾ ਜ਼ਰੂਰ ਆ ਜੀ, ਲਾਜ਼ਮੀ ਆ, ਜ਼ਰੂਰ ਪੱਕਾ ਕਰਿਆ ਕਰੋ। ਸਫਾਈ ਨਾਲ ਖਿੱਚ ਕੇ ਰੱਖਣਾ ਵਾ। ਜਿੱਥੇ ਕੱਪੜਾ ਮੋਟਾ, ਮਸ਼ੀਨ ਹੌਲੀ ਕਰ ਲਓ ਤਾਂ ਕਿ ਤੁਹਾਡੀ ਸੂਈ ਨਾ ਟੁੱਟ ਸਕੇ। 5 ਤੋਂ 7 ਮਿੰਟਾਂ ਦੇ ਵਿੱਚ ਵਿੱਚ ਤੁਹਾਡਾ 500-700 ਵਾਲਾ ਕੋਟ ਫਿਰ ਤੋਂ ਨਵਾਂ ਨਕੋਰ ਬਣ ਕੇ ਰੈਡੀ ਹੋ ਚੁੱਕਿਆ ਜੀ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਜੀ ਤਾਂ ਕਿ ਆਪਣਾ ਜਿੱਪ ਦਾ ਕੁੰਡਾ ਉੱਪਰ ਦੀ ਬਾਹਰ ਨਾ ਆ ਸਕੇ। ਆਹ ਲੱਗ ਚੁੱਕੀ ਆ ਆਪਣੀ ਇੱਕ ਸਾਈਡ ਵਾਲੀ ਜਿੱਪ। ਹੁਣ ਆਪਾਂ ਲਾਵਾਂਗੇ ਦੂਸਰੀ ਸਾਈਡ ਵਾਲੀ। ਇਹਨੂੰ ਵੀ ਉੱਪਰੋਂ ਆਪਾਂ ਥੋੜ੍ਹਾ ਛੱਡ ਕੇ ਜੀ ਕਟਿੰਗ ਕਰ ਦੇਣੀ ਹੈ ਜਿੱਪ ਦੀ। ਇਹਨੂੰ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰਨਾ, ਫਿਰ ਆਪਾਂ ਇਸ ਸਾਈਡ 'ਤੇ ਲੈ ਕੇ ਆਉਣਾ। ਇੱਥੋਂ ਹਲਕਾ ਜਿਹਾ ਪੱਕਾ ਕਰਨਾ ਜ਼ਰੂਰੀ ਆ। ਸਿਲਾਈ ਤੁਹਾਡੀ ਪ੍ਰੋਪਰ ਸਿੱਧੀ ਹੋਣੀ ਚਾਹੀਦੀ ਆ, ਲੱਗੀ ਹੋਈ ਸਿਲਾਈ ਆਪਣੀ ਸੋਹਣੀ ਲੱਗਣੀ ਚਾਹੀਦੀ ਆ। ਜਿੱਥੇ ਹਾਰਡ ਆ ਉੱਥੋਂ ਹੋ ਜਾਓ ਹੌਲੀ ਤਾਂ ਕਿ ਤੁਹਾਡੀ ਸੂਈ ਦਾ ਬਚਾਅ ਰਹਿ ਸਕੇ, ਨਹੀਂ ਤਾਂ ਸੂਈ ਦਾ ਪਟਾਕਾ ਹੀ ਪੈ ਜਾਂਦਾ ਹੁੰਦਾ ਜੀ। ਪੈ ਜਾ।
ਆਹ ਸੀਗੀ ਆਪਣੀ ਲਾਸਟ ਸਿਲਾਈ, ਇਹਨੂੰ ਜ਼ਰੂਰ ਪੱਕਾ ਕਰੋ। ਲਓ ਜੀ, ਆਪਣੀ ਜਿੱਪ ਲੱਗ ਕੇ ਤਿਆਰ ਆ। ਤੁਹਾਨੂੰ ਲਗਾ ਕੇ ਵੀ ਦਿਖਾਵਾਂਗੇ, ਚੈੱਕ ਵੀ ਕਰਾਵਾਂਗੇ। ਕੋਟ ਆਪਣਾ ਬਿਲਕੁਲ ਨਵਾਂ ਨਕੋਰ ਬਣ ਕੇ ਤਿਆਰ ਹੋ ਚੁੱਕਿਆ ਵਾ। ਆ ਆਪਣੀ ਜਿੱਪ ਜੀ, ਆ ਆਪਾਂ ਜਿੱਪ ਲਗਾਤੀ। ਆ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਤੇ ਕਿੰਨਾ ਸਫਾਈ ਦੇ ਨਾਲ ਆਪਣੀ ਜਿੱਪ ਲੱਗ ਕੇ ਰੈਡੀ ਹੋ ਚੁੱਕੀ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ।